ਅੱਜ ਉਹਨਾਂ ਸਾਰਿਆਂ ਨੂੰ ਮੂੰਹ ਤੋੜ ਦੇ ਰਹੇ ਹਾਂ ਜੀ ਆਪਾਂ ਜਵਾਬ, ਜਿਹੜੇ ਕਹਿੰਦੇ ਕਿ ਝੂਠ ਬੋਲਦੀ ਆ, ਇਹਨੂੰ ਕੋਈ ਆਰਡਰ ਨਹੀਂ ਆਇਆ, ਚਾਹੇ ਇਹ ਵਧੀਆ ਸਮਾਨ ਨਹੀਂ ਬਣਾਉਂਦੀ। ਇਹ ਤੁਸੀਂ ਦੇਖ ਸਕਦੇ ਹੋ ਸਾਰੇ ਭਾਂਡੇ ਭਰੇ ਆ, ਕਿਹੜੀ ਕਿਹੜੀ ਚੀਜ਼ ਆਪਾਂ ਇੱਥੇ ਰੱਖੀ ਆ, ਕਿਹੜੀ ਪੰਜੀਰੀ ਬਣਾਉਣ ਲੱਗੇ ਆ ਤੇ ਕਿਸ ਤਰ੍ਹਾਂ ਇਹਨੂੰ ਆਪਾਂ ਤਿਆਰ ਕਰਨਾ, ਇਹ ਤੁਸੀਂ ਅੱਗੇ ਸਾਰਾ ਵੀਡੀਓ ਦੇ ਵਿੱਚ ਦੇਖੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮੈਂ ਪਹਿਲਾਂ ਸਾਰੇ ਉਹਨਾਂ ਭੈਣ ਭਰਾਵਾਂ ਦਾ, ਖਾਸ ਕਰਕੇ ਭੈਣਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਕੁਝ ਦਿਨ ਪਹਿਲਾਂ ਆਪਾਂ ਜਿਹੜੀ ਵੀਡੀਓ ਪਾਈ ਸੀ ਇੱਕ ਔਰਤਾਂ ਵਾਸਤੇ ਸਪੈਸ਼ਲ ਪੰਜੀਰੀ ਦੀ, ਉਹਨੂੰ ਇੰਨਾ ਕੁ ਜ਼ਿਆਦਾ ਤੁਸੀਂ ਪਿਆਰ ਦਿੱਤਾ ਵਾ ਤੇ ਉਹਦੇ ਨਾਲ ਆਰਡਰ ਵੀ ਜਿਹੜੇ ਬਹੁਤ ਆਏ ਨੇ ਮੈਨੂੰ। ਤੇ ਅੱਜ ਵੀ ਜਿਹੜਾ ਵਾ ਬਹੁਤ ਵੱਡਾ ਹੀ ਆਰਡਰ ਆ, ਦੋ ਤਿੰਨ ਆਰਡਰ ਜਿਹੜੇ ਇਕੱਠੇ ਹੋ ਗਏ ਸੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਕੀ ਨਾਲੋਂ ਨਾਲ ਆਪਾਂ ਭੇਜੀ ਗਏ ਆ। ਤੇ ਬਾਕੀ ਇੱਕ ਹੋਰ ਰੀਜਨ ਸੀ ਇਹ ਵੀਡੀਓ ਬਣਾਉਣ ਦਾ ਕਿ ਕਿਉਂਕਿ ਜਦੋਂ ਕੋਈ ਮਿਹਨਤ ਕਰਕੇ ਆਪਣੀ ਥੋੜਾ ਜਿਹਾ ਅੱਗੇ ਵਧਣ ਲੱਗਦਾ ਨਾ, ਚਾਹੇ ਕੋਈ ਰੋਟੀ ਖਾਣ ਲੱਗਦਾ, ਅੱਗੇ ਵਧਣ ਦੀ ਤੇ ਬਾਅਦ ਦੀ ਗੱਲ ਆ, ਤੇ ਫਿਰ ਨਾ ਲੱਤਾਂ ਖਿੱਚਣ ਵਾਲੇ ਬਹੁਤ ਆ ਜਾਂਦੇ ਆ। ਉੱਤੇ ਵੀ ਕਈ ਲੋਕਾਂ ਨੇ ਜਿਹੜਾ ਕਮੈਂਟ ਕੀਤੇ ਸੀ, ਚਲੋ ਆਪਾਂ ਇੱਕ ਵਾਰੀ ਜਦੋਂ ਪੜ੍ਹ ਲੈਂਦੇ ਹਾਂ ਤਾਂ ਆਪਾਂ ਬਲੌਕ ਹੀ ਮਾਰ ਦਿੰਦੇ ਉਹਨਾਂ ਨੂੰ। ਵੀ ਬਹੁਤ ਸਿਆਣੇ ਲੋਕ ਵੀ ਹੈਗੇ, ਕਈ ਲੋਕ ਕਹਿ ਦਿੰਦੇ ਆ ਵੀ ਫੇਕ ਵਿਖਾਉਂਦੀ ਆ, ਕਈ ਕਹਿੰਦੇ ਲੁੱਟਦੀ ਆ, ਕਈ ਕਹਿੰਦੇ ਕੁਛ ਕੁਛ। ਕਈ ਚਲੋ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਮੈਨੂੰ ਪਿਆਰ ਦੇਣਾ ਵਾ, ਮੇਰੀ ਮਿਹਨਤ ਵੇਖ ਕੇ ਜਿਨ੍ਹਾਂ ਨੇ ਮੇਰੇ ਕੋਲ ਸਮਾਨ ਮੰਗਾਉਣਾ ਵਾ, ਸਾਰਿਆਂ ਨੂੰ ਪਤਾ ਕਿ ਆਪਾਂ ਜਿਹੜਾ ਸਮਾਨ ਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਕੇ, ਜਿਹੜੀ ਧੋਣ ਵਾਲੀ ਚੀਜ਼ ਉਹਨੂੰ ਧੋ ਕੇ ਸੁਕਾ ਕੇ ਫਿਰ ਆਪਾਂ ਜਿਹੜਾ ਵਰਤਦੇ ਆ। ਸਫਾਈ ਦਾ ਹੀ ਹਮੇਸ਼ਾ, ਜਿਉਂ ਮੈਂ ਚਾਰ ਪੰਜ ਸਾਲ ਤੋਂ ਵੀਡੀਓ YouTube ਤੇ ਪਾ ਰਹੀ ਹਾਂ ਨਾ, ਤੇ ਤੁਸੀਂ ਸਾਰੀਆਂ ਵੀਡੀਓਜ਼ ਦੇ ਥੱਲੇ ਦੇਖਿਓ ਜ਼ਰੂਰ, ਹਰ ਵੀਡੀਓ ਦੇ ਵਿੱਚ ਇਹ ਆਇਆ ਹੁੰਦਾ ਕਿ ਮੈਡਮ ਤੁਸੀਂ ਬਹੁਤ ਸਾਫ਼ ਸਫਾਈ ਰੱਖੀ ਹੈ, ਕਿਉਂਕਿ ਪੂਰਾ ਆਪਾਂ ਧਿਆਨ ਰੱਖਦੇ ਹਾਂ ਸਾਫ਼ ਸਫਾਈ ਦਾ। ਤੇ ਜਿਹੜਾ ਇਹ ਹੁਣ ਸਮਾਨ ਬਣਾਉਂਦੇ ਆਪਾਂ, ਇਹ ਵੀ ਜਿਹੜਾ ਵਾ ਆਪਾਂ ਪੂਰੀ ਸਾਫ਼ ਸਫਾਈ ਨਾਲ ਧਿਆਨ ਨਾਲ ਜਿਹੜਾ ਸਮਾਨ ਬਣਾਉਂਦੇ। ਕਈ ਲੋਕ ਕਹਿੰਦੇ ਕਿ ਲੈ ਇਹ ਘਰੇ ਆਪ ਹੀ ਖਾਂਦੀ, ਉਹੀ ਰੌਲਾ ਪਾ ਦਿੰਦੀ ਆ ਵੀ ਇਹਨੂੰ ਆਰਡਰ ਆਇਆ। ਤੇ ਬਾਕੀ ਇਹ ਤੁਸੀਂ ਸਾਹਮਣੇ ਮੇਰੇ ਵੇਖ ਸਕਦੇ ਹੋ ਕਿੰਨਾ ਸਮਾਨ ਪਿਆ ਹੈ, ਆਪਾਂ ਘਰੇ ਤਾਂ ਨਹੀਂ ਖਾ ਸਕਦੇ ਇੰਨਾ, ਜਿੰਨਾ ਭੈਣ ਭਰਾਵਾਂ ਦੇ ਆਰਡਰ ਆਉਂਦੇ। ਬਾਕੀ ਮੈਂ ਪ੍ਰੂਫ ਨਹੀਂ ਕੋਈ ਵੀ ਦੇਣਾ ਕਿਸੇ ਨੂੰ, ਕਿਉਂਕਿ ਮੈਂ ਆਪਣੀ ਜਗ੍ਹਾ ਤੇ ਸੱਚੀ ਹੈਗੀ ਆ। ਸੋ ਇਹਨਾਂ ਗੱਲਾਂ ਨੂੰ ਆਪਾਂ ਇੱਕ ਸਾਈਡ ਤੇ ਕਰੀਏ, ਜਿਹੜੇ ਬੋਲਦੇ ਆ ਬੋਲੀ ਜਾਣ ਦਿਓ। ਤੇ ਅੱਜ ਇਹ ਬਹੁਤ ਵੱਡਾ ਆਪਣਾ ਜਿਹੜਾ ਆਰਡਰ ਤਿਆਰ ਹੋਣ ਲੱਗਾ। ਤੇ ਜਿਹੜੇ ਗੱਲਾਂ ਕਰਦੇ ਆ ਨਾ ਵੀ ਇਹ ਪਤਾ ਨਹੀਂ ਸਮਾਨ ਪਾਉਂਦੇ ਕਿ ਨਹੀਂ ਪਾਉਂਦੇ, ਤੁਸੀਂ ਵੇਖ ਸਕਦੇ ਹੋ ਵੀ ਇਹ ਸਾਰਾ ਡਰਾਈ ਫਰੂਟ ਆ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ। ਇਹ ਕਾਜੂ, ਬਦਾਮ, ਜਿਹੜੇ ਚਾਰੇ ਮਗਜ, ਇਹ ਸਾਰਾ ਕੁਝ ਆਪਾਂ ਜਿਹੜਾ ਇਹਦੇ ਵਿੱਚ ਦਰਦਰਾ ਪੀਸ ਕੇ ਪਾਉਂਦੇ ਆ। ਇਹ ਤੁਸੀਂ ਦੇਖ ਸਕਦੇ ਹੋ ਅਖਰੋਟ ਵੀ, ਸਾਰੀ ਇਹ ਜਿਹੜੀ ਇਹ ਚਰਮਚੀ ਸਾਡੀ ਆ ਇਹ ਭਰੀ ਪਈ ਆ ਡਰਾਈ ਫਰੂਟ ਦੇ ਨਾਲ ਹੀ। ਤੇ ਜਿਹੜੇ ਕਹਿੰਦੇ ਵੀ ਇੰਨੀਆਂ ਜੜੀ ਬੂਟੀਆਂ ਕਿੱਥੋਂ ਲੈ ਕੇ ਆਉਂਦੀ ਹੈ, ਤੁਸੀਂ ਦੇਖ ਸਕਦੇ ਹੋ ਸਾਰੀ ਇਹ ਕੜਾਈ ਜਿਹੜੀ ਆ ਉਹ ਜੜੀ ਬੂਟੀਆਂ ਦੀ ਭਰੀ ਆ। ਕੋਈ ਮੈਂ ਇਹਦੇ ਵਿੱਚ ਵੀਡੀਓ ਬਣਾਉਣ ਦਾ ਪਹਿਲਾਂ ਮੇਰਾ ਕੋਈ ਮਕਸਦ ਨਹੀਂ ਸੀ, ਤਾਂ ਹੀ ਇੱਕੋ ਜਿਹੇ ਭਾਂਡੇ ਨਹੀਂ ਹੈਗੇ, ਕਿਉਂਕਿ ਜਿਵੇਂ ਜਿਵੇਂ ਮੇਰੇ ਕੋਲ ਭਾਂਡਾ ਸਾਹਮਣੇ ਆਈ ਗਿਆ ਮੈਂ ਪੀਸ ਪੀਸ ਕੇ ਸਮਾਨ ਸਾਰਾ ਪਾਈ ਗਈ। ਤੇ ਤੁਸੀਂ ਦੇਖ ਸਕਦੇ ਹੋ ਦਸ ਬੂਟੀਆਂ ਜਿਹੜੀਆਂ ਵਾ ਉਹ ਇਹਦੇ ਵਿੱਚ ਹੈਗੀਆਂ ਵਾ, ਜਿਹੜੀਆਂ ਆਪਾਂ ਪੀਸ ਕੇ ਪਾਈਆਂ ਵਾ। ਦੂਜੀ ਗੱਲ ਆ ਕਿ ਇੱਕ ਆਪਾਂ ਬੂਟੀ ਇਹਦੇ ਵਿੱਚ ਪਾਉਂਦੇ ਆ, ਬੂਟੀ ਨਹੀਂ ਕਹਿ ਸਕਦੇ, ਉਹ ਸਾਰਾ ਮਿਸ਼ਰਣ ਹੀ ਤਿਆਰ ਹੋਇਆ ਹੁੰਦਾ ਵਾ, ਉਹਨੂੰ ਬਤੀਸਾ ਬੋਲਦੇ। ਉਹ ਬੱਤੀ ਜਿਹੜੀਆਂ ਬੂਟੀਆਂ ਵਾ ਉਹਨਾਂ ਦਾ ਮਿਸ਼ਰਣ ਹੁੰਦਾ ਇਹ, ਉਹ ਉਹਨਾਂ ਨੂੰ ਪਾ ਕੇ, ਵੈਸੇ ਆਪਾਂ ਜਦੋਂ ਤੁਸੀਂ ਪੰਸਾਰੀ ਦੁਕਾਨ ਤੇ ਜਾਓ, ਪਤਾ ਨਹੀਂ ਤੁਹਾਡੇ ਉੱਥੇ ਮਿਲਦਾ ਉਹ ਕਿ ਨਹੀਂ, ਉਹਨੂੰ ਬਤੀਸਾ ਬੋਲਦੇ ਆ। ਉਹ ਪਾ ਕੇ ਇਹ ਗਿਆਰਾਂ ਜਿਹੜੀਆਂ ਬੂਟੀਆਂ ਹੋ ਗਈਆਂ ਤੇ ਇਹਨਾਂ ਦੇ ਵਿੱਚ ਇਹ ਸਾਰਾ ਕਾਜੂ ਬਦਾਮ ਪੈਂਦਾ।
ਤੇ ਇਹ ਜਿਹੜੀ ਪੰਜੀਰੀ ਆ, ਇਹ ਆਪਾਂ ਮੂੰਗੀ ਦੇ ਆਟੇ ਦੇ ਵਿੱਚ, ਕਿਉਂਕਿ ਜਿਵੇਂ ਜਿਵੇਂ ਭੈਣਾਂ ਦੇ ਆਰਡਰ ਆਉਂਦੇ ਨੇ, ਖਾਸ ਕਰਕੇ ਜਿਹੜੀ ਭੈਣਾਂ ਵਾਲੀ ਪੰਜੀਰੀ ਹੈ ਮੂੰਗੀ ਦੇ ਆਟੇ ਦੇ ਵਿੱਚ ਤਿਆਰ ਹੁੰਦੀ ਹੈ। ਮੂੰਗੀ ਦਾ ਆਟਾ ਤੇ ਇਹ ਹੋ ਗਿਆ ਚਣੇ ਦਾ ਆਟਾ। ਇਹ ਜਿੰਨਾ ਤੁਸੀਂ ਦੇਖ ਸਕਦੇ ਹੋ ਚਣੇ ਦਾ ਆਟਾ, ਉਸ ਤੋਂ ਵੀ ਜ਼ਿਆਦਾ ਇਹ ਇਹ ਹੈਗੇ ਆ ਜੀ ਫੁੱਲ ਮਖਾਣੇ। ਇਹ ਦੇਖੋ, ਇਹ ਵੀ ਆਪਾਂ ਪੀਸਦੇ ਆ ਤੇ ਕੁਝ ਸਾਬਤ ਵੀ ਵਿੱਚ ਹੁੰਦੇ ਆ, ਜਿਵੇਂ ਜਿਵੇਂ ਕਸਟਮਰ ਦਾ ਜਿਹੜਾ ਆਪਾਂ ਨੂੰ ਆਰਡਰ ਆਉਂਦਾ। ਇਹ ਫੁੱਲ ਮਖਾਣੇ ਵਿੱਚ ਪਾਵਾਂਗੇ ਤੇ ਇੱਧਰ ਆਪਾਂ ਜਿਹੜੇ ਆ ਉਹ ਜੁੱਟ ਪੀਸ ਕੇ ਰੱਖੇ ਆ ਤੇ ਸਾਹਮਣੇ ਪਈ ਆ ਜੀ ਸੌਗੀ। ਤੇ ਬਾਕੀ ਗੱਲ ਆਉਂਦੀ ਸੀ ਵੀ ਘਿਓ ਦੀ, ਵੀ ਕਿਹੜੀ ਕੁਆਲਿਟੀ ਹੈ ਵਧੀਆ ਤੁਹਾਡੀ ਘਿਓ ਦੀ ਕੁਆਲਿਟੀ ਹੈ। ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਦਾਣੇਦਾਰ ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਗਾਂ ਦਾ ਘਿਓ ਵਾ। ਰੰਗ ਵੀ ਤੁਹਾਨੂੰ ਦੱਸਦਾ ਵਾ ਵੀ ਇਹ ਗਾਂ ਦਾ ਘਿਓ ਵਾ ਤੇ ਇਹ ਪੂਰਾ ਦਾਣੇਦਾਰ ਤੇ ਯੈਲੋ ਕਲਰ ਦਾ ਜਿਹੜਾ ਘਿਓ ਵਾ, ਜਿਹੜਾ ਕਿ ਆਪਾਂ ਘਰਾਂ ਚੋਂ ਤਿਆਰ ਕਰਾਉਂਦੇ ਆ, ਕਿਉਂਕਿ ਸਾਡੇ ਲਾਗੇ ਜਿਹੜੇ ਪਿੰਡ ਆ, ਕਈ ਫਾਰਮ ਨੇ ਸਾਡੇ ਜਿਨ੍ਹਾਂ ਕੋ ਆਪਾਂ ਜਾ ਕੇ ਆਪ ਵੇਖ ਕੇ ਤਸੱਲੀ ਕਰਕੇ ਤੇ ਗਾਵਾਂ ਦਾ ਜਿਹੜਾ ਘਿਓ ਵਾ ਉਹ ਆਪਾਂ ਤਿਆਰ ਕਰਵਾਈਦਾ ਵਾ। ਇੱਕ ਸਾਹੀਵਾਲ ਗਾਂ ਦਾ ਘਿਓ ਹੁੰਦਾ ਆਪਣੇ ਕੋ, ਉਹ ਥੋੜਾ ਕੋਸਟਲੀ ਹੁੰਦਾ ਵਾ। ਜੇਕਰ ਉਹਦੀ ਕਿਸੇ ਨੇ ਪੰਜੀਰੀ ਬਣਾਉਣੀ ਆ ਤੇ ਉਹ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਵੈਸੇ ਜ਼ਿਆਦਾਤਰ ਇਹ ਵਾਲੇ ਗਾਂ ਦੇ ਘਿਓ ਦੀ ਜਿਹੜੀ ਉਹ ਪੰਜੀਰੀ ਚੱਲਦੀ ਆ। ਸੋ ਇਹ ਸਾਰੀ ਪੰਜੀਰੀ ਆਪਾਂ ਅੱਜ ਬਣਾਵਾਂਗੇ। ਵੱਡੀ ਕੜਾਈ ਰੱਖਣ ਲੱਗੇ ਆ, ਕਿਉਂਕਿ ਕਈ ਜਿਹੜੇ ਸੀ ਨਾ ਬਾਅਦ ਚ ਟੀਚਰਾਂ ਵੀ ਕਰਦੇ ਸੀਗੇ ਕਿ ਤੁਹਾਡੀ ਕੜਾਈ 'ਚ ਖੁਰਪਾ ਨਿਕਲ ਗਿਆ, ਤੁਸੀਂ ਜਾਣੀ ਕਹਿੰਦੇ ਸੀ ਵਿਹਲੇ ਹੋ ਗਏ ਵੀ ਤੁਸੀਂ ਇਹ ਕੰਮ ਕਰਦੇ ਹੋ। ਟੀਚਰ ਜਿਹੜਾ ਮਰਜ਼ੀ ਕੋਈ ਕਰੀ ਜਾਵੇ, ਅਸੀਂ ਆਪਣੀ ਮਿਹਨਤ ਕਰਦੇ ਹਾਂ। ਅੱਜ ਉਹਨਾਂ ਨੂੰ ਫੇਰ ਦੱਸ ਦਿੰਦੇ ਆ ਵੀ ਕੜਾਈ 'ਚ ਖੁਰਪਾ ਫੇਰ ਪੈਣ ਲੱਗਾ ਜੇ। ਵੱਡੀ ਕੜਾਈ ਰੱਖਣ ਲੱਗੇ ਆ ਤੇ ਉਹਦੇ ਵਿੱਚ ਆਪਾਂ ਲੱਗੇ ਸਾਰਾ ਸਮਾਨ ਤਿਆਰ ਕਰਨ। ਬਾਕੀ ਇੱਕ ਗੱਲ ਹੋਰ ਆਪਾਂ ਕਰਨੀ ਹੈ ਕਿ ਉਦਣ ਮੈਂ ਕੌਲੀਆਂ 'ਚ ਇੰਨਾ ਇੰਨਾ ਸਾਰਾ ਸਮਾਨ ਪਾਇਆ ਸੀ, ਕਿਉਂਕਿ ਉਦਣ ਇੱਕ ਪੰਜੀਰੀ ਦਾ ਹੀ ਆਰਡਰ ਆਪਾਂ ਨੂੰ ਆਇਆ ਸੀਗਾ। ਕੱਲੀ ਕੱਲੀ ਬੂਟੀ, ਕੱਲੀ ਕੱਲੀ ਆਪਾਂ ਕੁਆਂਟੀਟੀ ਦੱਸੀ ਆ ਵੀ ਉਹਦੇ ਵਿੱਚ ਕਿੰਨੀ ਪਾਉਣੀ ਆ। ਫਿਰ ਵੀ ਮੈਨੂੰ ਕੀ ਫੋਨ ਕਰਦੇ ਨੇ, ਫੋਨ ਕਰਕੇ ਕਹਿ ਦਿੰਦੇ ਨੇ ਕਿ ਮੈਡਮ ਜੀ ਸਾਡੇ WhatsApp ਤੇ ਤੁਸੀਂ ਲਿਖ ਕੇ ਪਾ ਦੋਗੇ ਵੀ ਕੀ ਕੀ ਉਹਦੇ ਵਿੱਚ ਪਾਇਆ। ਤੇ ਪਲੀਜ਼ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਕਿ ਤੁਸੀਂ ਵੀਡੀਓ ਨੂੰ ਦੋ ਤੋਂ ਤਿੰਨ ਵਾਰੀ ਸੁਣ ਕੇ ਤੁਸੀਂ ਉਹ ਲਿਖ ਸਕਦੇ ਹੋ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਤੁਸੀਂ ਇਹ ਸਾਰਾ ਕੁਝ ਧਿਆਨ ਨਾਲ ਨੋਟ ਕਰ ਲਓ ਤੇ ਘਰੇ ਵੀ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਪਰ ਫਿਰ ਵੀ ਜਿਹੜੇ ਉਹ ਲੋਕ ਨੇ ਦੁਬਾਰਾ ਫਿਰ ਫੋਨ ਕਰਕੇ ਮੈਨੂੰ ਪੁੱਛਦੇ ਕਿ ਮੈਡਮ ਜੀ ਆਹ ਕਿਹੜੀ ਚੀਜ਼ ਹੁੰਦੀ ਆ ਜਾਂ ਇਹ ਕਿੰਨੀ ਪਾਉਣੀ ਆ, ਤੁਸੀਂ ਕੁਆਂਟੀਟੀ ਦੱਸ ਦਿੰਦੇ। ਸਾਰਾ ਕੁਝ ਹੀ ਆਪਾਂ ਉਹਦੇ ਵਿੱਚ ਡਿਟੇਲ 'ਚ ਦੱਸਿਆ ਵੀ ਕਿਹੜਾ ਆਟਾ ਕਿੰਨਾ ਪਾਉਣਾ ਵਾ ਜਾਂ ਕਿੰਨੇ ਘਿਓ ਦੇ ਵਿੱਚ ਰਲਾਉਣਾ ਵਾ, ਕਿਹੜਾ ਸਮਾਨ ਕਿੰਨਾ ਪਾਉਣਾ, ਸਾਰਾ ਹੀ ਆਪਾਂ ਉਹਦੇ ਵਿੱਚ ਦੱਸਿਆ। ਅੱਜ ਸਿਰਫ ਆਪਣਾ ਇਹ ਮਕਸਦ ਸੀਗਾ ਕੁਛ ਕੁ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ, ਜਿਹੜੇ ਸਵਾਲ ਕਰਦੇ ਸੀਗੇ ਸਾਨੂੰ ਚਾਹੇ ਕਮੈਂਟ ਕਰਦੇ, ਕਿਉਂਕਿ ਉਹਨਾਂ ਨੂੰ ਇਹ ਚਿੜ ਹੁੰਦੀ ਆ ਵੀ ਇਹਨਾਂ ਦਾ ਕੰਮ ਚੱਲ ਕਿਵੇਂ ਜਾਂਦਾ ਵਾ। ਬਾਕੀ ਪਰਮਾਤਮਾ ਤੋਂ ਡਰ ਕੇ ਕਹਿੰਦੇ ਆ ਕਿ ਪਰਮਾਤਮਾ ਦੀ ਕਿਰਪਾ ਵਾ, ਉਹ ਰੋਟੀ ਜਿਹੜੀ ਆ ਖਾਣ ਜੋਗੀ ਦੇਈ ਜਾਂਦਾ, ਸਾਰਿਆਂ ਦੇ ਰਿਚਕ ਦਾ ਉਹਨੂੰ ਧਿਆਨ ਆ, ਬੰਦਾ ਤੇ ਇੱਕ ਦੂਜੇ ਦੀ ਲੱਤ ਖਿੱਚਦਾ ਹੀ ਖਿੱਚਦਾ ਵਾ। ਸੋ ਇਹ ਜਿਹੜਾ ਆਪਾਂ ਅੱਜ ਵਾਲੀ ਵੀਡੀਓ ਇਸ ਕਰਕੇ ਤਿਆਰ ਕਰ ਰਹੇ ਸੀਗੇ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਪਿਓਰ ਸਮਾਨ ਆ ਜਿਹੜਾ ਘਰੇ ਸ਼ੁੱਧਤਾ ਦੇ ਨਾਲ ਤਿਆਰ ਹੁੰਦਾ ਵਾ। ਤੇ ਆਓ ਜੀ ਇਹਨੂੰ ਆਪਾਂ ਤਿਆਰ ਕਰਦੇ ਆਂ ਤੇ ਭੱਠੀ ਵੱਡੀ ਰੱਖ ਲਈ ਆਪਾਂ ਤੇ ਵੱਡੀ ਕੜਾਈ ਰੱਖਦੇ ਆਂ ਤੇ ਫਿਰ ਇਹਨੂੰ ਕਰਦੇ ਆਂ ਆਪਾਂ ਤਿਆਰ। ਨਹੀਂ ਮੈਡਮ, ਮੈਂ ਸਾਰਾ ਕੁਝ ਦੱਸਿਆ ਸੀ ਵਿੱਚ, ਪਲੀਜ਼ ਜਿਹੜੀ ਵੀਡੀਓ ਜਿਹੜੀ ਉਹ ਧਿਆਨ ਨਾਲ ਸੁਣਿਆ ਕਰੋ। Okay okay, no problem, no.
ਲੋ ਜੀ, ਜਿਹੜੀ ਗੱਲ ਆਪਾਂ ਵੀਡੀਓ 'ਚ ਕਰਦੇ ਉਹੀ ਨਾ, ਇਹੀ ਫੋਨ ਆਉਣਗੇ ਕਿ ਮੈਡਮ ਜੀ ਕਹਿੰਦੇ ਆ ਤੁਸੀਂ ਨਾ ਆਟਾ ਨਹੀਂ ਦੱਸਿਆ ਹੋਇਆ ਵਿੱਚ ਕਿੰਨਾ ਪਾਉਣਾ, ਤੁਸੀਂ ਸ਼ੱਕਰ ਨਹੀਂ ਦੱਸੀ ਹੋਈ। ਮੈਂ ਸਾਰਾ ਹੀ ਡਿਟੇਲ 'ਚ ਉਦਣ ਵੀ ਦੱਸਿਆ ਵੀ ਕਿੰਨੀ ਕੁਆਂਟੀਟੀ ਕਿੰਨੇ ਘਿਓ ਦੇ ਵਿੱਚ ਪਾਉਣੀ ਆ ਤੇ ਆਟਾ ਵੀ ਦੱਸਿਆ ਸੀਗਾ, ਪਰ ਫਿਰ ਵੀ ਚਲੋ ਪਤਾ ਨਹੀਂ ਕਿਉਂ ਕਾਹਲੇ ਪੈ ਜਾਂਦੇ ਆ ਵੀਡੀਓ ਵੇਖਣ ਲੱਗੇ। ਹੁਣ ਆਪਾਂ ਕੜਾਹੀ ਰੱਖ ਲਈ ਹੈ ਜੀ, ਇਹਦੇ ਵਿੱਚ ਇਹ ਪਾ ਦਿੰਦੇ ਸਭ ਤੋਂ ਪਹਿਲਾਂ ਆਪਾਂ ਘਿਓ। ਤੇ ਘਿਓ ਆਪਣਾ ਜਿਹੜਾ ਉਹ ਗਰਮ ਹੋ ਚੁੱਕਿਆ। ਕੜਾਹੀ ਜਿਹੜੀ ਉਹ ਸਾਡੀ ਬਹੁਤ ਭਾਰੀ ਆ, ਗਰਮ ਹੋਣ ਤੇ ਵੀ ਬੜਾ ਟਾਈਮ ਲਾਉਂਦੀ ਆ। ਤੇ ਘਿਓ ਵੈਸੇ ਸਾਰਾ ਪਿਘਲ ਚੁੱਕਿਆ, ਪਰ ਫਿਰ ਵੀ ਥੋੜ੍ਹਾ ਜਿਹਾ ਆਪਾਂ ਗਰਮ ਕਰਦੇ ਹਾਂ। ਤੇ ਇੱਕ ਗੱਲ ਆਪਾਂ ਇੱਥੇ ਹੋਰ ਕਰਦੇ ਹਾਂ ਵੀ ਇੱਕ ਸਵਾਲ ਇਹ ਬਹੁਤ ਆਉਂਦਾ ਕਿ ਫੋਨ ਕਰਕੇ ਕਹਿੰਦੇ ਨੇ ਕਿ ਮੈਡਮ ਜੀ ਅਸੀਂ ਆਪਣਾ ਸਮਾਨ ਤੁਹਾਨੂੰ ਦੇ ਦਈਏ, ਆਪਣੇ ਘਰੋਂ ਘਿਓ ਤੁਹਾਨੂੰ ਦੇ ਦਈਏ, ਤੁਸੀਂ ਤਿਆਰ ਕਰ ਦਿਓ। ਦੇਖੋ, ਤੁਸੀਂ ਆਪਦਾ ਸਮਾਨ ਮੈਨੂੰ ਦੇ ਕੇ ਜੋ ਬਣਵਾ ਰਹੇ ਹੋ ਤੇ ਤੁਸੀਂ ਆਪਦਾ ਘਰੇ ਬਣਾ ਲਓ। ਵੀਡੀਓ ਮੇਰਾ ਬਣਾਉਣ ਦਾ ਮਕਸਦ ਇਹੀ ਹੁੰਦਾ ਨਾ ਵੀ ਤੁਸੀਂ ਆਪਦੇ ਘਰੇ ਬਣਾ ਲਓ ਤੇ ਤੁਸੀਂ ਉਹ ਥੋੜ੍ਹੀ ਜਿਹੀ ਮਿਹਨਤ ਕਰ ਲਓ, ਘਰੇ ਬਣਾ ਲਓ, ਜੇਕਰ ਤੁਸੀਂ ਉਹ ਪੈਸਾ ਨਹੀਂ ਭਰ ਸਕਦੇ। ਦੂਜਾ ਇਹ ਸਵਾਲ ਆਉਂਦਾ ਕਿ ਮੈਡਮ ਜੀ ਅਸੀਂ ਬਾਹਰ ਭੇਜਣਾ ਸਮਾਨ, ਤੁਸੀਂ ਸਾਡਾ ਸਮਾਨ ਲੈ ਕੇ ਉਹ ਤਿਆਰ ਕਰਕੇ ਬਾਹਰ ਭੇਜ ਦਿਓ। ਉਹਦੇ ਵਾਸਤੇ ਵੀ ਆਪਾਂ ਮਾਫੀ ਮੰਗਦੇ ਹਾਂ, ਕਿਉਂਕਿ ਮੈਂ ਜੋ ਸਮਾਨ ਇਹਦੇ ਵਿੱਚ ਪਾ ਰਹੀ ਹਾਂ, ਜੋ ਇਹਦੇ ਵਿੱਚ ਵਰਤ ਰਹੀ ਉਹ ਮੈਨੂੰ ਪਤਾ। ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਫੇਕ ਬਹੁਤ ਚੱਲਦਾ ਵਾ, ਮੈਂ ਉਸ ਚੀਜ਼ ਦੀ ਗਰੰਟੀ ਕੋਈ ਨਹੀਂ ਲੈ ਸਕਦੀ, ਸਿਰਫ ਆਪਣੇ ਸਮਾਨ ਦੀ ਮੈਂ ਉਹ ਗਰੰਟੀ ਲੈ ਸਕਦੀ ਹਾਂ ਕਿ ਮੈਂ ਇਹਦੇ ਵਿੱਚ ਕੀ ਪਾਇਆ ਉਹ ਮੈਨੂੰ ਪਤਾ ਵਾ। ਕੱਲ੍ਹ ਨੂੰ ਕੋਈ ਅਬੀ ਨਬੀ ਕੁਛ ਇਸ ਤਰ੍ਹਾਂ ਹੋ ਜੇ, ਕੋਈ ਸਮਾਨ ਉਹਨਾਂ ਨੇ ਕੋਈ ਗਲਤ ਉਹਦੇ ਵਿੱਚ ਮਿਲਾਵਟ ਕੀਤੀ ਹੋਵੇ ਤੇ ਫੜੀ ਤਾਂ ਮੈਂ ਜਾਊਂਗੀ ਨਾ। ਇਸ ਕਰਕੇ ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ। ਆਪਣੇ ਹੀ ਸਮਾਨ ਦਾ ਅਸੀਂ ਜਿਹੜਾ ਵਾ ਉਹ ਸਮਾਨ ਤਿਆਰ ਕਰਾਂਗੇ। ਜੇਕਰ ਤੁਹਾਨੂੰ ਸਾਡੇ ਤੇ ਤਸੱਲੀ ਹੈ ਤਾਂ ਤੁਸੀਂ ਬਣਾ ਸਕਦੇ ਹੋ, ਅਦਰਵਾਈਜ਼ ਤੁਸੀਂ ਆਪਦੇ ਘਰੇ ਬਣਾ ਸਕਦੇ ਹੋ। ਤੇ ਆਪਾਂ ਇਸ ਤਰ੍ਹਾਂ ਇਹ ਕੰਮ ਨਹੀਂ ਕਰ ਸਕਦੇ ਕਿ ਕਿਸੇ ਤੋਂ ਦਿੱਤੇ ਹੋਏ ਸਮਾਨ ਤੇ ਆਪਾਂ ਜਿਹੜਾ ਉਹ ਸਮਾਨ ਤਿਆਰ ਕਰੀਏ। ਹੁਣ ਆਪਣਾ ਘਿਓ ਜਿਹੜਾ ਗਰਮ ਹੋ ਚੁੱਕਾ ਹੈ, ਜਿੰਨੀਆਂ ਬੂਟੀਆਂ ਸਾਰੀਆਂ ਹੈਗੀਆਂ ਆਪਾਂ ਇਹਦੇ ਵਿੱਚ ਪਾ ਦਾਂਗੇ ਪਹਿਲਾਂ, ਕਿਉਂਕਿ ਜਦੋਂ ਆਪਾਂ ਥੋੜ੍ਹੀ ਜਿਹੀ ਵੀਡੀਓ ਬਣਾਉਣੀ ਹੁੰਦੀ ਹੈ ਨਾ, ਆਪਾਂ ਫਿਰ ਕੱਲਾ ਕੱਲਾ ਸਮਾਨ ਸਾਰਾ ਦੱਸਦੇ ਹਾਂ ਤੁਹਾਨੂੰ ਵੀ ਆਹ ਇਹਦੇ ਵਿੱਚ ਪਾਇਆ ਵਾ। ਹੁਣ ਆਪਾਂ ਇਹਦੇ ਵਿੱਚ ਸਾਰਾ ਕੁਝ ਮਿਕਸ ਕੀਤਾ ਆ। ਤੇ ਜੇ ਤੁਸੀਂ ਡਿਟੇਲ 'ਚ ਵੇਖਣਾ ਵਾ ਵੀ ਇਹ 'ਚ ਕਿਹੜਾ ਕਿਹੜਾ ਸਮਾਨ ਪਾਇਆ ਵਾ, ਕਿੰਨਾ ਕਿੰਨਾ ਪਾਇਆ ਵਾ, ਉਹ ਤੁਸੀਂ ਮੇਰੀ ਦੂਸਰੀ ਵੀਡੀਓ ਵੇਖ ਸਕਦੇ ਹੋ ਜਿਹੜੀ ਔਰਤਾਂ ਵਾਸਤੇ ਸਪੈਸ਼ਲ ਪੰਜੀਰੀ ਲਈ ਤਿਆਰ ਕੀਤੀ ਆਪਾਂ। ਇੱਕ ਇਹ ਸਵਾਲ ਆ ਰਿਹਾ ਸੀ ਕਿ ਮੈਡਮ ਜੀ ਸ਼ੂਗਰ ਵਾਲੇ ਖਾ ਸਕਦੇ ਆ? ਦੇਖੋ, ਜੇਕਰ ਤੁਸੀਂ ਇਹਨੂੰ, ਚਾਹੇ ਉਹ ਬੀਪੀ ਵਾਲੇ ਵੀ ਬੀਪੀ ਵਾਲੇ ਖਾ ਸਕਦੇ, ਜੇਕਰ ਤੁਸੀਂ ਇਹਨੂੰ ਦਵਾਈ ਵਾਂਗੂ ਖਾਓਗੇ ਤੇ ਖਾ ਸਕਦੇ ਹੋ। ਤੇ ਜੇ ਦਵਾਈ ਸਮਝਣੀ ਹੈ ਤੇ ਤੁਸੀਂ ਉਹਦੇ ਵਿੱਚ ਵੀ ਚਾਹੇ ਤਾਂ ਦੇਸੀ ਗੁੜ ਪਾ ਲਓ, ਅਦਰਵਾਈਜ਼ ਤੁਸੀਂ ਉਹਨੂੰ ਵੈਸੇ ਵੀ ਬਿਨਾਂ ਵੀ ਮਿੱਠੇ ਤੋਂ ਬਣਾ ਸਕਦੇ ਹੋ ਤੇ ਦੋ ਚਮਚ ਤੁਸੀਂ ਦਵਾਈ ਵਾਂਗੂ ਇਹਨੂੰ ਖਾ ਸਕਦੇ ਹੋ। ਤੇ ਜਿਹੜੇ ਬੀਪੀ ਵਾਲੇ ਉਹ ਵੀ ਸੇਮ ਇਸੇ ਤਰ੍ਹਾਂ ਤੁਸੀਂ ਦੋ ਚਾਰ ਚਮਚ ਉਹਦੇ ਖਾ ਸਕਦੇ ਹੋ, ਵੱਧ ਨਹੀਂ।
ਜਿਵੇਂ ਆਪਾਂ ਉਸ ਦਿਨ ਤੁਹਾਨੂੰ ਦੱਸਿਆ ਕਿ ਵੀ ਕੋਈ ਵੀ ਚੀਜ਼ ਜਿਹੜੀ ਆਪਾਂ ਹੱਦ ਤੋਂ ਵੱਧ ਖਾਂਦੇ ਆ ਨਾ, ਤੇ ਫਿਰ ਉਹ ਨੁਕਸਾਨ ਕਰਦੀ ਆ। ਅਦਰਵਾਈਜ਼ ਜੇ ਇਹਨੂੰ ਆਪਾਂ ਦਵਾਈ ਸਮਝ ਕੇ ਖਾਂਦੇ ਆ ਤੇ ਫਿਰ ਉਹ ਨੁਕਸਾਨ ਨਹੀਂ ਕਰਦੀ। ਹੁਣ ਇਹਨੂੰ ਆਪਾਂ ਮੱਠੇ ਮੱਠੇ ਸੇਕ ਤੇ ਸਾਰੀਆਂ ਜਿਹੜੀਆਂ ਬੂਟੀਆਂ ਇਹਦੇ ਵਿੱਚ ਗੂੰਦਾਂ ਵੀ ਨੇ, ਸਾਰੀਆਂ ਆਪਾਂ ਪੀਸੀਆਂ ਹੋਈਆਂ, ਤੇ ਉਹ ਆਪਾਂ ਸਾਰਾ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲੈਂਦੇ। ਬਾਕੀ ਇਹ ਵੀ ਡਿਮਾਂਡ ਬੜੀ ਆ ਰਹੀ ਸੀਗੀ ਕਿ ਮੈਡਮ ਜੀ, ਤੁਸੀਂ ਬੱਚਿਆਂ ਵਾਸਤੇ ਵੀ ਦੱਸੋ ਪੰਜੀਰੀ। ਵੈਸੇ ਆਪਾਂ ਪਿਛਲੇ ਸਾਲ ਵੀ ਬਣਾਈਆਂ ਸੀਗੀਆਂ ਪੰਜੀਰੀਆਂ, ਸਾਰੀਆਂ ਵੀਡੀਓ ਪਾਈ ਆ। ਪਤਾ ਨਹੀਂ ਫਿਰ ਇੰਨੀ ਵੀ ਮਿਹਨਤ ਨਹੀਂ ਨਾ ਥੋੜੀ ਜਿਹੀ ਕਰਦੇ ਵੀ ਅਸੀਂ ਉਹਦੇ ਵਿੱਚ ਜਾ ਕੇ ਸਰਚ ਹੀ ਕਰ ਲਈਏ ਚੈਨਲ ਦੇ ਵਿੱਚੋਂ। ਆਪਾਂ ਉਹ ਵੀ ਕਿਸੇ ਦਿਨ ਫੇਰ ਬਣਾ ਕੇ ਤੁਹਾਨੂੰ ਦੱਸਾਂਗੇ ਤੇ ਹੋਰ ਜਿਹੜੀਆਂ ਨਵੀਆਂ ਆਪਾਂ ਵੈਰਾਈਟੀਆਂ ਲੈ ਕੇ ਆਵਾਂਗੇ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਮੋਟਾ ਮੋਟਾ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ, ਇਹਦੇ ਵਿੱਚ ਹੈਗੀ ਆ ਜੀ ਸੁੰਢ, ਖਸਖਸ, ਕਮਰਕਸ, ਸੁਪਾਰੀਆਂ ਦੋਨੋਂ, ਫਿਰ ਇਹਦੇ ਵਿੱਚ ਬਤੀਸਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਵਾ, ਲੋਧ ਪਠਾਣੀ ਆ, ਸੋਏ ਆ, ਭਖੜਾ ਵਾ ਤੇ ਗੂੰਦਾਂ ਨੇ, ਇਹ ਸਾਰਾ ਕੁਝ ਆਪਾਂ ਇਹਦੇ ਵਿੱਚ ਮਿਕਸ ਕੀਤਾ। ਇਹ ਸਾਰਾ ਸਮਾਨ ਭੁੱਜ ਗਿਆ ਜੀ ਤੇ ਇਹਦੇ ਵਿੱਚ ਹੁਣ ਪਾ ਦਿੰਨੇ ਆਪਾਂ ਇਹ ਫੁੱਲ ਮਖਾਣੇ। ਤੇ ਹੁਣ ਫੁੱਲ ਮਖਾਣੇ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਣੇ। ਤੇ ਫੁੱਲ ਮਖਾਣੇ ਆਪਣੇ ਭੁੱਜ ਗਏ ਜੀ, ਇਹਨਾਂ ਨੇ ਵੀ ਘਿਓ ਛੱਡ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜਿਹੜੇ ਪੀਸੇ ਹੋਏ ਜੁੱਟ। ਇਹ ਅੱਜ ਆਪਾਂ ਚਾਰ ਕਿਲੋ ਘਿਓ ਦੇ ਵਿੱਚ ਸਮਾਨ ਰਲਾ ਰਹੇ ਹਾਂ। ਇਹਦੇ ਵਿੱਚ ਆਪਾਂ ਦੋ ਕਿਲੋ ਜਿਹੜੇ ਉਹ ਪਾਏ ਆ ਫੁੱਲ ਮਖਾਣੇ ਤੇ ਚਾਰ ਵੱਡੇ ਇਹਦੇ ਵਿੱਚ ਪਾਏ ਆਪਾਂ ਜੁੱਟ। ਤੇ ਇਹਦੇ ਨਾਲ ਹੀ ਆਪਾਂ ਪਾ ਦਾਂਗੇ ਇਹ ਜਿਹੜੇ ਸਾਰੇ ਆਪਾਂ ਕਾਜੂ ਬਦਾਮ ਲਏ ਨੇ, ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਸੌਗੀ। ਹੁਣ ਇਹ ਸਾਰਾ ਸਮਾਨ ਜਿਹੜਾ ਵਾ ਉਹ ਚੰਗੀ ਤਰ੍ਹਾਂ ਭੁੱਜ ਚੁੱਕਾ, ਇਹ ਤੁਸੀਂ ਦੇਖ ਸਕਦੇ ਹੋ। ਦੇਖੋ, ਇਹਦੇ ਵਿੱਚ ਪੂਰੇ ਕਾਜੂ ਬਦਾਮ ਵੀ ਤੁਹਾਨੂੰ ਦਿਖ ਰਹੇ ਨਾ, ਡਰਾਈ ਫਰੂਟ ਵਗੈਰਾ ਸਾਰਾ ਆਪਾਂ ਪਾਇਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜਿਹੜਾ ਮੂੰਗੀ ਦਾ ਆਟਾ। ਮੂੰਗੀ ਦਾ ਆਟਾ ਆਪਾਂ ਜਿਹੜਾ ਵਾ, ਜੇਕਰ ਤੁਸੀਂ ਭੁੱਜਿਆ ਲੈ ਰਹੇ ਹੋ ਤੇ ਇਦਾਂ ਲਾਸਟ ਤੇ ਪਾ ਸਕਦੇ ਹੋ, ਅਦਰਵਾਈਜ਼ ਤੁਸੀਂ ਪਹਿਲਾਂ ਵੀ ਪਾ ਸਕਦੇ ਹੋ। ਇਹਦੇ ਵਿੱਚ ਇਹਨੂੰ ਭੁੰਨ ਕੇ ਆਟੇ ਨੂੰ ਫਿਰ ਬਣਾ ਸਕਦੇ ਹੋ। ਅਸੀਂ ਇਹ ਜਿਹੜੀ ਮੂੰਗੀ ਆ, ਇਹ ਭੁੰਨ ਕੇ ਰੱਖੀ ਹੁੰਦੀ ਹੈ, ਫਿਰ ਉਹਨੂੰ ਆਪਾਂ ਪੀਸ ਲੈਂਦੇ। ਮੂੰਗੀ ਦਾ ਆਟਾ ਵੀ ਮਿਕਸ ਕਰ ਲਿਆ ਆਪਾਂ ਤੇ ਹੁਣ ਆਪਾਂ ਸਭ ਤੋਂ ਲਾਸਟ ਤੇ ਪਾਵਾਂਗੇ ਚਣੇ ਦਾ ਆਟਾ। ਇਹਨੂੰ ਆਪਾਂ ਥੋੜਾ ਥੋੜਾ ਪਾ ਕੇ ਤੇ ਮਿਕਸ ਕਰ ਲਾਂਗੇ, ਕਿਉਂਕਿ ਮੁੜ ਕੇ ਇੱਕਦਮ ਹਿਲਦਾ ਨਹੀਂ ਹੈ। ਹੁਣ ਆਪਣਾ ਚਣੇ ਦਾ ਆਟਾ ਵੀ ਇਹਦੇ ਵਿੱਚ ਮਿਕਸ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਸ਼ੱਕਰ, ਕਿਉਂਕਿ ਆਪਾਂ ਕਦੀ ਵੀ ਇਹਨੂੰ ਖੰਡ 'ਚ ਤਿਆਰ ਨਹੀਂ ਕਰਦੇ, ਦੇਸੀ ਸ਼ੱਕਰ ਹੀ ਅਸੀਂ ਪਾਉਂਦੇ ਹਾਂ ਇਹਦੇ ਵਿੱਚ।
ਆਪਾਂ ਉਦਣ ਵਾਲੀ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਕਿ ਜਦੋਂ ਤੁਸੀਂ ਇਹਨੂੰ ਸ਼ੱਕਰ ਨੂੰ ਮਿਕਸ ਕਰਨਾ ਵਿੱਚ, ਉਦੋਂ ਗੈਸ ਆਪਣਾ ਬਿਲਕੁਲ ਘੱਟ ਕਰ ਦੇਣਾ, ਅਦਰਵਾਈਜ਼ ਤੁਸੀਂ ਜੇ ਭਾਰੀ ਕੜਾਹੀ ਦੇ ਵਿੱਚ ਬਣਾ ਰਹੇ ਹੋ ਤਾਂ ਗੈਸ ਬਿਲਕੁਲ ਬੰਦ ਕਰ ਦਿਓ। ਹੁਣ ਸਾਡਾ ਗੈਸ ਜਿਹੜਾ ਉਹ ਥੱਲੇ ਬਿਲਕੁਲ ਬੰਦ ਆ, ਕਿਉਂਕਿ ਜਦੋਂ ਇੱਦਾਂ ਜ਼ਿਆਦਾ ਸਮਾਨ ਹੋਵੇ ਨਾ, ਹਿਲਾਉਂਦੇ ਹਿਲਾਉਂਦੇ ਫਿਰ ਕਿਸੇ ਵੇਲੇ ਥੱਲੇ ਲੱਗਣ ਦਾ ਵੀ ਡਰ ਰਹਿੰਦਾ, ਕਿਸੇ ਵੇਲੇ ਜਿਹੜੀ ਸ਼ੱਕਰ ਹੁੰਦੀ ਆ, ਗੁੜ ਹੁੰਦਾ, ਉਹਨੂੰ ਪੱਤ ਵੀ ਚੜ੍ਹ ਜਾਂਦੀ। ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲੈਂਦੇ। ਤੇ ਲਓ ਜੀ, ਆਪਣੀ ਸਾਰੀ ਜਿਹੜੀ ਪੰਜੀਰੀ ਆ ਉਹ ਰਲ ਚੁੱਕੀ ਆ, ਤਿਆਰ ਹੋ ਚੁੱਕੀ ਆ ਪੰਜੀਰੀ। ਤੁਸੀਂ ਦੇਖ ਸਕਦੇ ਹੋ, ਪੰਜੀਰੀ ਦੀ ਰੰਗਤ ਵੀ ਦੇਖ ਸਕਦੇ ਹੋ। ਤੇ ਇਹਦੇ ਵਿੱਚ ਐ ਨਹੀਂ ਆ ਵੀ ਇਹਦੇ ਵਿੱਚ ਘਿਓ ਆਪਾਂ ਘੱਟ ਪਾਇਆ ਵਾ। ਇੱਕ ਮੈਡਮ ਦਾ ਫੋਨ ਆਇਆ ਸੀ, ਉਹ ਕਹਿੰਦੇ ਜੀ ਅਸੀਂ ਚਾਰ ਕਿਲੋ ਘਿਓ ਦੇ ਵਿੱਚ ਨਾ ਅੱਧਾ ਕਿਲੋ ਛੋਲੇ ਪਾਉਂਦੇ ਆ। ਮੈਂ ਕਿਹਾ ਜੀ ਉਹ ਤੁਹਾਡੀ ਮਰਜ਼ੀ ਆ, ਤੁਸੀਂ ਉੱਦਾਂ ਦੀ ਬਣਾ ਕੇ ਖਾ ਸਕਦੇ ਹੋ, ਕਿਉਂਕਿ ਜ਼ਿਆਦਾਤਰ ਇਹ ਜਿਹੜੀ ਪੰਜੀਰੀ ਆਪਣੇ ਕੋਲ ਪੇਸ਼ੈਂਟ ਵਗੈਰਾ ਹੀ ਮੰਗਾਉਂਦੇ ਆ, ਫਿਰ ਉਹਨਾਂ ਨੂੰ ਜ਼ਿਆਦਾ ਘਿਓ ਵੀ ਨਹੀਂ ਚਾਹੀਦਾ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਘਿਓ ਜਿਹੜਾ ਉਹ ਘੱਟ ਨਹੀਂ ਆ, ਦੇਖੋ ਕਿੰਨਾ ਘਿਓ ਹੈ ਇਹਦੇ ਵਿੱਚ। ਤੇ ਜਾਣੀ ਗਿੱਲੀ ਗਿੱਲੀ ਪੰਜੀਰੀ ਇਹ ਬਣੀ ਹੋਈ ਆ, ਸੁੱਕ ਭਰੂਲੀ ਨਹੀਂ ਬਣੀ। ਤੇ ਬਾਕੀ ਆਪੋ ਆਪਣਾ ਟੇਸਟ ਹੁੰਦਾ ਸਾਰਿਆਂ ਦਾ। ਤੇ ਪੰਜੀਰੀ ਆਪਣੀ ਤਿਆਰ ਹੋ ਚੁੱਕੀ ਆ। ਇੱਥੇ ਆਪਾਂ ਤੁਹਾਨੂੰ ਫੇਰ ਯਾਦ ਕਰਾ ਦਿੰਦੇ ਆ ਕਿ ਜੇਕਰ ਤੁਸੀਂ ਸਾਡੇ ਕੋਲ ਇਹ ਘਰ ਬੈਠੇ ਪੰਜੀਰੀ ਮੰਗਵਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਆਪਣਾ ਫੋਨ ਕਰਕੇ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਆਪਣੇ ਕੋਲ ਹਰ ਪ੍ਰਕਾਰ ਦੇ ਜਿਹੜੇ ਆ ਅਚਾਰ ਸੀਜ਼ਨਲ ਮਿਲਦੇ ਨੇ, ਚਾਹੇ ਪੰਜੀਰੀਆਂ ਹੋਣ, ਚਾਹੇ ਪਾਪੜ, ਵੜੀਆਂ, ਮਿਕਸ ਆਟਾ, ਇਹ ਸਾਰਾ ਕੁਝ ਆਪਾਂ ਘਰੇ ਸਾਫ਼ ਸੁਥਰੇ ਤਰੀਕੇ ਨਾਲ ਤਿਆਰ ਕਰਦੇ ਹਾਂ। ਜੇਕਰ ਤੁਸੀਂ ਮੰਗਵਾਉਣਾ ਤੇ ਜਿਹੜਾ ਨੰਬਰ ਚੱਲ ਰਿਹਾ ਸਕਰੀਨ ਤੇ, ਉਹ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ ਤੇ ਤੁਹਾਡੇ ਘਰੇ ਜਿਹੜੀ ਇਹ ਪਹੁੰਚ ਹੋ ਜਾਊਗੀ। ਸੋ ਇਹ ਜਿਹੜੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਸਤਿ ਸ਼੍ਰੀ ਅਕਾਲ।
ਤੇ ਲੋ ਜੀ, ਆਪਾਂ ਪੈਕਿੰਗ ਕਰਤੀ ਆ ਸਾਰੀ ਪੰਜੀਰੀ ਜਿਹੜੀ ਆਪਾਂ ਬਣਾਈ ਆ, ਤੇ ਇਹਦੀ ਹੁਣ ਆਪਾਂ ਜਿਹੜੀ ਆ ਉਹ ਬਿੰਦੀ ਸੁਰਖੀ ਲਾ ਕੇ ਸਜਾਵਟ ਇਹਦੀ ਕਰ ਰਹੇ ਆ, ਕਿਉਂਕਿ ਪੂਰੀ ਸ਼ਿੰਗਾਰ ਕੇ ਭੇਜੀ ਦੀ ਆ ਅਗਲੇ ਦੇ ਕੋਲ। ਹਾਂ, ਰਸਤੇ ਦੇ ਵਿੱਚ ਇੱਧਰ ਉੱਧਰ ਵੱਜ ਵੁੱਜ ਕੇ ਜਿੱਦਾਂ ਦੀ ਮਰਜ਼ੀ ਹੋ ਜੇ, ਪਰ ਅਸੀਂ ਪੂਰੀ ਸ਼ਿੰਗਾਰ ਕੇ ਭੇਜਦੇ ਆ। ਇਹ ਪਾ ਦਿੱਤੀਆਂ ਜੀ ਆਪਾਂ ਸਜਾਵਟ ਵਾਸਤੇ ਗੁਲਾਬ ਦੀਆਂ ਪੱਤੀਆਂ ਤੇ ਆਇਰਨ ਪੂਰੀ ਕਰਨ ਵਾਸਤੇ ਬਲੈਕ ਸੌਗੀ। ਤੇ ਸਾਰੇ ਡੱਬੇ ਜਿਹੜੇ ਆਪਾਂ ਭਰ ਚੁੱਕੇ ਆ, ਇਹ ਤੁਸੀਂ ਦੇਖ ਸਕਦੇ ਹੋ। ਹੁਣ ਇਹਨਾਂ ਦੀ ਹੋਊਗੀ ਪੈਕਿੰਗ ਤੇ ਤੁਸੀਂ ਦੇਖ ਲਓ ਇਦਾਂ ਸ਼ਿੰਗਾਰ ਕੇ ਆਪਾਂ ਭੇਜਦੇ ਹਾਂ ਪੰਜੀਰੀ, ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ।